ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਘੋਲੀਆ, ਜ਼ਿਲ੍ਹਾ ਮੋਗਾ, ਬਾਈ ਕੋਲ ਗਾਂ ਜੀ, ਵੀਹ ਕੁ ਦਿਨ ਬਾਕੀ ਆ, ਠੀਕ ਹੈ ਜੀ। ਦੇਖ ਸਕਦੇ ਹੋ ਚੰਗੀ ਤਰ੍ਹਾਂ ਤੁਸੀਂ। ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਦਈਏ ਜੀ। ਭਰਾ, ਆਪਣਾ ਫੇਸਬੁੱਕ ਦੀ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ, ਠੀਕ ਹੈ ਜੀ। ਜੇ ਕਿਸੇ ਨੇ ਇਦਾਂ ਦੀ ਐਡ ਲਵਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ, ਠੀਕ ਹੈ ਜੀ। WhatsApp ਰਾਹੀਂ ਵੀਡੀਓ ਭੇਜ ਕੇ ਐਡ ਲਵਾ ਸਕਦੇ ਭਰਾ, ਠੀਕ ਹੈ ਜੀ। ਜੀਤਾ ਫਾਰਮ ਟੀਵੀ ਬਰਨਾਲਾ, ਵੱਧ ਤੋਂ ਵੱਧ ਸ਼ੇਅਰ ਸ਼ੇਅਰ ਕਰਿਆ ਕਰੋ। ਸਿੰਗ ਜ਼ਰੂਰ ਹੈਗਾ ਬਾਈ, ਦੁੱਧ ਵਾਲੀ ਵੈੜ ਆ ਬਾਈ ਕਹਿੰਦਾ, ਠੀਕ ਹੈ ਜੀ। ਵੀਹ ਕੁ ਦਿਨ ਬਾਕੀ ਦੱਸ ਰਿਹਾ। ਵੱਧ ਜਾਣਕਾਰੀ ਲੈਣੀ ਤਾਂ ਬਾਈ ਨਾਲ ਫੋਨ ਤੇ ਕੰਟੈਕਟ ਕਰੋ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਜੀ, ਠੀਕ ਹੈ ਜੀ। ਜੀਤਾ ਫਾਰਮ ਟੀਵੀ ਬਰਨਾਲਾ, ਠੀਕ ਹੈ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.